ਜੈ ਪੀਰਾਂ ਦੀ, ਜੈ ਸਾਈਆਂ ਦੀ ਜੀ। ਸੋ ਮੈਂ ਤੁਹਾਡੀ ਆਪਣੀ ਹਰਮਨ ਦੋਰਾਹਾ ਬੜੀ ਹੀ ਖੁਸ਼ੀ ਵਾਲੀ ਗੱਲ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ ਕਿ 20 ਜੂਨ ਦਿਨ ਵੀਰਵਾਰ ਨੂੰ ਪਿੰਡ ਖੁੰਮਣਾ ਵਿੱਚ ਸਾਲਾਨਾ ਭੰਡਾਰਾ ਤੇ ਮਹਿਫਿਲ ਕਰਵਾਈ ਜਾ ਰਹੀ ਹੈ। ਸੋ ਜਿੱਥੇ ਕਿ ਮੈਂ ਵੀ ਉਸ ਦਰਬਾਰ ਵਿੱਚ ਆਪਣੀ ਹਾਜ਼ਰੀ ਲਗਵਾਉਣ ਲਈ ਪਹੁੰਚ ਰਹੀ ਹਾਂ। ਸੋ ਤੁਸੀਂ ਸਾਰੇ ਭਗਤ ਉਹਨਾਂ ਦਰਬਾਰਾਂ ਤੇ ਉਹਨਾਂ ਸਰਕਾਰਾਂ ਦਾ ਆਸ਼ੀਰਵਾਦ ਲੈਣ ਲਈ ਜ਼ਰੂਰ ਪਹੁੰਚੋ। ਸੋ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ ਸਾਰੀ ਪ੍ਰਬੰਧਕ ਕਮੇਟੀ ਦਾ, ਪਿੰਡ ਖੁੰਮਣਾ ਵਾਲਿਆਂ ਦਾ, ਜਿਨ੍ਹਾਂ ਨੇ ਕਿ ਹਾਜ਼ਰੀ ਲਗਵਾਉਣ ਦਾ ਮੌਕਾ ਦਿੱਤਾ ਹੈ। ਸੋ ਤੁਸੀਂ ਵੀ ਉਸ ਦਰਬਾਰ ਵਿੱਚ ਰੌਣਕਾਂ ਵਧਾਉਣ ਲਈ ਜ਼ਰੂਰ ਪਹੁੰਚਿਓ ਜੀ, 20 ਜੂਨ ਦਿਨ ਵੀਰਵਾਰ ਨੂੰ ਪਿੰਡ ਖੁੰਮਣਾ ਵਿੱਚ। ਜੈ ਪੀਰਾਂ ਦੀ। ਜੈ ਪੀਰਾਂ ਦੀ, ਜੈ ਸਾਈਆਂ ਦੀ ਜੀ। ਸੋ ਮੈਂ ਤੁਹਾਡੀ ਆਪਣੀ ਹਰਮਨ ਦੋਰਾਹਾ ਬੜੀ ਹੀ ਖੁਸ਼ੀ ਵਾਲੀ ਗੱਲ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ ਕਿ 20 ਜੂਨ ਦਿਨ ਵੀਰਵਾਰ ਨੂੰ ਪਿੰਡ ਖੁੰਮਣਾ ਵਿੱਚ ਸਾਲਾਨਾ ਭੰਡਾਰਾ ਤੇ ਮਹਿਫਿਲ ਕਰਵਾਈ ਜਾ ਰਹੀ ਹੈ। ਸੋ ਜਿੱਥੇ ਕਿ ਮੈਂ ਵੀ ਉਸ ਦਰਬਾਰ ਵਿੱਚ ਆਪਣੀ ਹਾਜ਼ਰੀ ਲਗਵਾਉਣ ਲਈ ਪਹੁੰਚ ਰਹੀ ਹਾਂ। ਸੋ ਤੁਸੀਂ ਸਾਰੇ ਭਗਤ ਉਹਨਾਂ ਦਰਬਾਰਾਂ ਤੇ ਉਹਨਾਂ ਸਰਕਾਰਾਂ ਦਾ ਆਸ਼ੀਰਵਾਦ ਲੈਣ ਲਈ ਜ਼ਰੂਰ ਪਹੁੰਚੋ। ਸੋ ਤਹਿ